ਇੱਕ ਵਿਧਵਾ ਔਰਤ ਨਾਲ ਉਸਦੇ ਜੇਠ ਅਤੇ ਉਸਦੇ ਪਰਿਵਾਰ ਦੇ ਵੱਲੋਂ ਕੁੱਟਮਾਰ ਕੀਤੀ ਗਈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਮੌਕਾ ਦੇਖਣ ਆਏ ਐਮਸੀ ਦੇ ਪਤੀ ਨਾਲ ਵੀ ਵਿਧਵਾ ਔਰਤ ਦੇ ਜੇਠ ਵੱਲੋਂ ਕੁੱਟਮਾਰ ਕੀਤੀ ਗਈ। ਉਸ ਦੀਆਂ ਧੀਆਂ ਦੇ ਵੱਲੋਂ ਵਿਧਵਾ ਦੇ ਨਾਲ ਬੁਰਾ ਸਲੂਕ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਇਹ ਮਾਮਲਾ ਖਮਾਣੋ ਖੁਰਦ ਤੋਂ ਸਾਹਮਣੇ ਆਇਆ ਹੈ। ਕੁਝ ਦਿਨ ਪਹਿਲਾਂ ਦੀ ਇਹ ਘਟਨਾ ਹੈ, ਪਰ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਹਾਲਾਂਕਿ ਵਿਧਵਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਐਮਸੀ ਦੇ ਪਤੀ ਅਤੇ ਇਸ ਵਿਧਵਾ ਔਰਤ ਵੱਲੋਂ ਕਈ ਸਵਾਲ ਚੁੱਕੇ ਗਏ ਨੇ। ਦੱਸ ਦਈਏ ਕਿ 1.5 ਸਾਲ ਪਹਿਲਾਂ ਇਸ ਦੇ ਪਤੀ ਦੀ ਮੌਤ ਹੋਈ ਹੈ ਔਰ 13 ਸਾਲ ਦਾ ਮੁੰਡਾ ਵੀ ਹੈ। ਜੇਠ ਵੱਲੋਂ ਧਮਕੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ, ਜ਼ਮੀਨ ਦੇ ਵਿੱਚੋਂ ਹਿੱਸਾ ਨਾ ਦੇਣ ਦੀ ਗੱਲ ਕਹੀ ਜਾ ਰਹੀ ਹੈ ਔਰ ਇਸ ਦਾ ਘਰ ਵਸਣ ਨਹੀਂ ਦਿੱਤਾ ਜਾ ਰਿਹਾ, ਜਿਸ ਤੋਂ ਬਾਅਦ ਇਸ ਨੇ ਦੁਖੀ ਹੋ ਕੇ ਪੁਲਿਸ ਨੂੰ ਜਾਣਕਾਰੀ ਦਿੱਤੀ, ਤਸਵੀਰਾਂ ਵੀ ਮੁਹੱਈਆ ਕਰਵਾਈਆਂ, ਪਰ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਖਮਾਣੋ ਖੁਰਦ ਦਾ ਇਹ ਪੂਰਾ ਮਾਮਲਾ ਹੈ। ਕੁਝ ਦਿਨ ਪਹਿਲਾਂ ਦੀ ਇਹ ਵਾਰਦਾਤ ਹੈ। ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੇ ਸਵਾਲ ਨੇ ਜਿਹੜੇ ਇਸ ਵਿਧਵਾ ਅਤੇ ਐਮਸੀ ਦੇ ਪਤੀ ਦੇ ਵੱਲੋਂ ਚੁੱਕੇ ਗਏ ਨੇ। ਪੀੜਤ ਵਿਧਵਾ ਔਰਤ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਮੇਰੇ ਤੇ ਹਮਲਾ ਕਰਵਾਇਆ ਗਿਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ, ਜਿਸ ਦੇ ਪਿੱਛੇ ਮੇਰੇ ਜੇਠ ਜਸਪਿੰਦਰ ਸਿੰਘ ਅਤੇ ਹਰਪਾਲ ਸਿੰਘ ਹੈਪੀ ਦਾ ਹੱਥ ਹੈ। ਉਹ ਮੈਨੂੰ ਜ਼ਮੀਨ ਨਹੀਂ ਦੇਣਾ ਚਾਹੁੰਦੇ, ਇਸ ਕਰਕੇ ਤੰਗ ਪਰੇਸ਼ਾਨ ਕਰ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਐਮਸੀ ਦਾ ਪਤੀ ਜਦੋਂ ਮੌਕਾ ਦੇਖਣ ਆਇਆ ਤਾਂ ਉਸ ਦੀ ਵੀ ਪੱਗ ਉਤਾਰ ਦਿੱਤੀ ਗਈ। 112 ਨੰਬਰ ਡਾਇਲ ਕਰਕੇ ਥਾਣਾ ਖਮਾਣੋ ਵਿਖੇ ਸ਼ਿਕਾਇਤ ਦਰਜ ਕਰਵਾਈ, ਪਰ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਪੀੜਤਾ ਹਰਪ੍ਰੀਤ ਕੌਰ ਨੇ ਪੁਲਿਸ ਪ੍ਰਸ਼ਾਸਨ ਤੋਂ ਆਪਣੇ ਉੱਪਰ ਹੋਏ ਹਮਲੇ ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਹੈ।
8 ਤਰੀਕ ਨੂੰ ਅਟੈਕ ਹੋਇਆ ਜਦੋਂ ਮੇਰੇ ਘਰ, ਮੈਂ ਐਮਸੀ ਨੂੰ ਕਾਲ ਕੀਤੀ ਤੇ ਮੌਕਾ ਦਿਖਾਇਆ ਸੀ ਮੈਂ ਐਮਸੀ ਨੂੰ ਵੀ ਮੌਕਾ ਦੇਖੋ ਆ ਕੇ। ਜਦੋਂ ਮੈਂ ਮੌਕਾ ਦਿਖਾਉਣ ਲੱਗੀ ਤੇ ਉਹਨਾਂ ਨਾਲ ਗੱਲਬਾਤ ਕਰਦੀ ਗਲੀ ਵਿੱਚ ਖੜ ਕੇ, ਮੇਰਾ ਜੇਠ ਜਸਪਿੰਦਰ ਸਿੰਘ ਤੇ ਹਰਪਾਲ ਸਿੰਘ ਹੈਪੀ ਜਦੋਂ ਬਾਹਰ ਨਿਕਲ ਕੇ ਆਏ, ਉਹਨਾਂ ਨੇ ਉਹਨਾਂ ਦੀ ਪੱਗ ਲਾਹੀ ਤੇ ਉਹਨਾਂ ਦੀ ਹੱਥੋਂ ਪਾਈ ਕੀਤੀ।
ਕਿਹਨਾਂ ਦੀ ਪੱਗ ਲਾਤੀ?
ਐਮਸੀ ਜੀ। ਹਾਂਜੀ, ਜਦੋਂ ਉਹਨਾਂ ਨੇ ਪੱਗ ਲਾਹ ਕੇ ਮੇਰੇ ਵੀ ਬਾਲ ਬੂਲ ਪੱਟੇ, ਕੁੜੀਆਂ ਤੀਆਂ ਦੋ, ਦੋਨੇ ਕੁੜੀਆਂ, ਇੱਕ ਹੈਪੀ ਦੀ, ਇੱਕ ਜਸਪਾਲ ਸਿੰਘ ਦੀ, ਜਸਪਿੰਦਰ ਸਿੰਘ ਦੀ, ਹਰਪਾਲ ਸਿੰਘ ਦੀ ਕੁੜੀ, ਇਹਨਾਂ ਨੇ ਵੀ ਮੇਰੇ ਨਾਲ ਹੱਥੋਂ ਪਾਈ ਕੀਤੀ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਇੱਕ ਨੰਬਰ ਤੇ ਕਾਲ ਆਈ ਮੈਨੂੰ ਵੀ ਤੈਨੂੰ ਐਦਾਂ ਕਰ ਦੂੰਗਾ, ਐਦਾਂ ਕਰ ਦੂੰਗਾ।
ਉਹ ਕੌਣ ਬੋਲਦਾ ਸੀ?
ਉਹ ਪਤਾ ਨਹੀਂ ਜੀ ਕੌਣ ਬੋਲਦਾ ਸੀ, ਮੇਰੇ ਕੋਲ ਨੰਬਰ ਹੈਗਾ ਏ, ਪਰ ਅਸੀਂ ਨੇ 112 ਨੰਬਰ ਤੇ ਕਾਲ ਕੀਤੀ।
ਪੁਲਿਸ ਵਾਲੇ ਕੰਪਲੇਨ ਲਿਖਾਈ। ਜਦੋਂ ਉਹ ਮੌਕਾ ਦੇਖਣ ਆਏ, ਮੌਕਾ ਵੀ ਦਿਖਾਇਆ ਉਹਨਾਂ ਨੂੰ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੁਸੀਂ ਥਾਣੇ ਜਾ ਕੇ ਆਏ ਸੀ ਅਗਲੇ ਦਿਨ?
ਹਾਂਜੀ, ਥਾਣੇ ਜਾ ਕੇ ਆਏ ਸੀ ਜੀ।
ਤੇ ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਵੀ ਮੌਕਾ ਦੇ ਵੀ ਸਵੇਰ ਨੂੰ ਦੇਖਦੇ ਹਾਂ। ਜਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਸ਼ੁਰੂ ਕੀਤੀ ਜੀ।
ਤੁਹਾਡੇ ਤੇ ਹਮਲਾ ਕਿਸ ਤਰ੍ਹਾਂ ਦਾ ਹੋਇਆ ਵਾ?
ਹਮਲਾ ਜੀ ਮਤਲਬ ਕਿ ਜਿਹੜਾ ਉਹ ਹੁੰਦਾ ਦਾਅ ਹੁੰਦਾ, ਗੰਨਿਆਂ ਵਾਲਾ ਦਾਅ ਨਹੀਂ ਹੁੰਦਾ, ਉਹਦੇ ਨਾਲ ਗੰਡਾਸੇ ਨਾਲ ਕੈਮਰੇ ਭੰਨੇ ਤੇ ਮੀਟਰ ਤੇ ਅਟੈਕ ਕੀਤਾ ਉਹਨਾਂ ਨੇ।
ਕਿੰਨੇ ਜਾਣੇ ਸੀਗੇ?
ਦੋ ਜਾਣੇ ਸੀ ਜੀ, ਉਹਨਾਂ ਦਾ ਮੂੰਹ ਬੰਨਿਆ ਹੋਇਆ ਸੀ, ਅਣਪਛਤਾ।
ਤੇ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੋਈ ਉਹ ਮਿਲੇ ਮੈਨੂੰ, ਕੋਈ ਮਤਲਬ ਕਿ ਕੋਈ ਕਾਰਵਾਈ ਕੀਤੀ ਜਾਵੇ ਇਹਨਾਂ ਦੀ। ਪੁਲਿਸ ਨੇ ਕੋਈ ਚੱਕਣ ਨਹੀਂ ਚੱਕਿਆ ਹੈਗਾ ਜੀ।
ਤੇ ਤੁਹਾਨੂੰ ਸ਼ੱਕ ਹੈ ਕਿਸੇ ਤੇ?
ਮੈਨੂੰ ਕੋਈ ਇਨਸਾਫ ਮਿਲੇ ਜੀ।
ਤੁਹਾਨੂੰ ਸ਼ੱਕ ਹੈ ਕਿਸੇ ਤੇ?
ਹਾਂਜੀ, ਮੈਨੂੰ ਸ਼ੱਕ ਹੈਗਾ ਜੀ। ਮੇਰਾ 1.5 ਸਾਲ ਹੋ ਗਿਆ ਮੇਰੇ ਘਰ ਵਾਲੇ ਨੂੰ ਮਰੇ ਨੂੰ। ਜਦੋਂ ਮੇਰਾ ਘਰ ਵਾਲਾ ਮਰਿਆ ਸੀ, ਜਦੋਂ ਮੇਰੇ ਘਰ ਵਾਲਾ ਮਰਿਆ ਸੀ, ਜਦੋਂ ਵੀ ਮੈਨੂੰ ਬਹੁਤ ਪਰੇਸ਼ਾਨ ਤੰਗ ਕਰਦੇ ਸੀ।
ਕੌਣ?
ਮੇਰੇ ਘਰ ਦੇ ਹੀ ਸੀ ਜੀ।
ਅੱਛਾ, ਕੋਈ ਕਿਸ ਗੱਲ ਨੂੰ ਲੈ ਕੇ ਤੰਗ ਕਰਦਾ ਤੁਹਾਨੂੰ?
ਹਾਂਜੀ। ਮੈਨੂੰ ਜ਼ਮੀਨ ਦੀਆਂ ਧਮਕੀਆਂ ਦਿੰਦੇ ਨੇ, ਕਦੇ ਕਹਿੰਦੇ ਨੇ ਵੀ ਉਹ ਬੇਦਖਲ ਕਰਿਆ ਹੋਇਆ ਸੀ ਤੇਰਾ ਮੇਰਾ ਜੇਠ ਆ ਜਿਹੜਾ ਜਸਪਿੰਦਰ ਸਿੰਘ, ਕਹਿੰਦਾ ਵੀ ਤੇਰੇ ਘਰ ਵਾਲਾ ਰਣਜੋਤ ਸਿੰਘ ਬੇਦਖਲ ਕਰਿਆ ਹੋਇਆ ਸੀ, ਤੈਨੂੰ ਕੁਛ ਨਹੀਂ ਮਿਲਦਾ ਹੈਗਾ, ਇੱਥੋਂ ਤੈਨੂੰ ਕੱਢਾਂਗੇ, ਐਦਾਂ ਦੀਆਂ ਵੀ ਧਮਕੀਆਂ ਸੀ।
ਕਹਿਣ ਦਾ ਮਤਲਬ ਜ਼ਮੀਨੀ ਲੜਾਈ ਚੱਲਦੀ ਪਈ ਹੈ ਜ਼ਮੀਨ ਲੈ ਕੇ।
ਹਾਂਜੀ ਹਾਂਜੀ, ਜ਼ਮੀਨ ਦੀ ਲੜਾਈ, ਹਾਂਜੀ।
ਹੁਣ ਕੀ ਮੰਗ ਕੀ ਰੱਖੀ ਤੁਸੀਂ ਆਪਣੀ?
ਅਸੀਂ ਮੰਗ ਇਹੀ ਰੱਖੀ ਆ ਵੀ ਮੈਨੂੰ ਮੇਰੇ ਬੇਟੇ ਦਾ ਉਹਦਾ ਜੋ ਵੀ ਉਹਦੇ ਬਾਪ ਦਾ ਹੱਕ ਬਣਦਾ, ਉਹ ਮੇਰੇ ਬੇਟੇ ਨੂੰ ਦਿੱਤਾ ਜਾਵੇ, ਇਨਸਾਫ ਮਿਲੇ ਜੀ।
ਕੀ ਨਾਂ ਜੀ?
ਮੇਰਾ ਨਾਮ ਬੱਲਮਜੀਤ ਸਿੰਘ ਹੈ। ਮੈਂ ਪਿੰਡ ਖਮਾਣੋ ਖੁਰਦ ਸਾਬਕਾ ਪ੍ਰਧਾਨ ਹਾਂ ਮੈਂ ਨਗਰ ਕੌਂਸਲ ਖਮਾਣੋ ਦਾ। ਹੁਣ ਮੇਰੇ ਮਿਸਿਜ ਕੌਂਸਲਰ ਹੈ।
ਕੀ ਘਟਨਾ ਕੀ ਹੋਈ ਹੈ?
ਇਹ ਘਟਨਾ ਜੀ ਤਕਰੀਬਨ 8 ਤਰੀਕ ਦੀ ਗੱਲ ਹੈ, ਰਾਤ ਸ਼ਾਮ ਦੀ, ਅਤੇ ਕੁਛ ਅਣਪਛਾਤੇ ਬੰਦਿਆਂ ਨੇ ਸਾਡੇ ਕਿੱਥੇ ਵਿਧਵਾ ਲੇਡੀਜ਼ ਆ ਉਹਦੇ ਘਰ 'ਤੇ ਹਮਲਾ ਕੀਤਾ ਜੀ। ਅਤੇ ਉਹਨਾਂ ਨੇ ਜਦੋਂ ਬੱਚੇ ਨੇ ਉਹਨਾਂ ਨੇ ਮੈਨੂੰ ਫੋਨ ਕਰਿਆ, ਮੈਂ ਜਲਦੀ 'ਚ ਉੱਥੇ ਮੌਕਾ ਦੇਖਣ ਗਿਆ। ਜਦੋਂ ਮੈਂ ਮੌਕਾ ਦੇਖ ਕੇ ਪਰੇ ਵਾਲੇ ਆ ਰਿਹਾ ਸੀ, ਉਹਦੇ ਕੋਲ ਉਹਨੂੰ ਸਮਝਾ ਰਿਹਾ ਸੀ ਵੀ ਭਾਈ ਆਪਣੀ ਪੁਲਿਸ ਕੰਪਲੇਂਟ ਵਗੈਰਾ ਕਰੋ ਵੀ ਇਹ ਤੁਹਾਡਾ ਜਿਹੜਾ ਨੁਕਸਾਨ ਹੋਇਆ। ਇਹਨਾਂ ਨੂੰ ਉਹਦੇ ਜਿਹੜੇ ਦਿਓਰ ਜੇਠ ਨੇ ਉਹ ਨਿਕਲੇ ਸ਼ਰਾਬੀ ਹਾਲਤ 'ਚ ਅਤੇ ਉਹਨੂੰ ਵੀ ਗਾਲੀ ਗਲੋਚ ਕੀਤੀ, ਮੇਰੇ ਨਾਲ ਵੀ ਹੱਥੋਂ ਪਾਈ ਕਰੀ, ਉਹਦੇ ਨਾਲ ਵੀ ਮਾਰ ਕੁਟਾਈ ਕੀਤੀ। ਅਤੇ ਅਸੀਂ ਪੁਲਿਸ ਨੂੰ ਜਾ ਕੇ ਰਾਤ ਨੂੰ ਉੱਦਣ ਕੰਪਲੇਂਟ ਕੀਤੀ, ਉਹ ਵੀ ਅਤੇ ਉਹਦੇ ਪਰਿਵਾਰ ਵੀ ਪੇਕੇ ਵੀ ਆ ਗਏ ਸੀਗੇ ਅਤੇ ਯਾਨੀ ਹਾਲੇ ਤੱਕ ਕੋਈ ਵੀ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ ਅਤੇ ਉਹਨਾਂ ਦੋਸ਼ੀਆਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਤੁਹਾਡੇ ਵੱਲੋਂ ਕੰਪਲੇਂਟ ਲਿਖਾਈ ਗਈ ਹੈ?
ਮੇਰੇ ਕੰਨੀ ਤੋਂ ਵੀ, ਲੇਡੀਜ਼ ਕੰਨੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਦੋਨਾਂ ਤੋਂ ਅਲੱਗ ਅਲੱਗ ਕੰਪਲੇਂਟ।
ਹਾਂਜੀ, ਦੋਨਾਂ ਕੰਨੀ ਤੋਂ ਕੰਪਲੇਂਟ ਹੈ।
ਤੁਹਾਡੇ ਨਾਲ ਕਾਹਤੇ ਲੜਿਆ ਫਿਰ, ਕਿਸ ਗੱਲ 'ਚ?
ਮੈਨੂੰ ਕਹਿੰਦੇ ਵੀ ਤੂੰ ਇਹਦੀ ਕਿਉਂ ਮਦਦ ਕਰਦਾ? ਮੇਰੇ ਨਾਲ ਇਸੇ ਗੱਲੋਂ ਝਗੜਾ ਹੋਇਆ।
ਤੇ ਕੀ ਮੰਗ ਰੱਖਦੇ ਹੋ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਮਾੜੇ ਅਨਸਰਾਂ 'ਤੇ ਕਾਰਵਾਈ ਹੋਣੀ ਚਾਹੀਦੀ। ਜਿਹੜੇ ਉਹ ਅਣਪਛਾਤੇ ਬੰਦਿਆਂ ਨੇ ਇਹ ਹਮਲਾ ਕੀਤਾ, ਉਹਨਾਂ ਦਾ ਪਤਾ ਲੱਗਣਾ ਚਾਹੀਦਾ ਕੌਣ ਹੈ, ਕਿਹਦੇ ਨਾਲ ਲਿੰਕ ਨੇ। ਅਤੇ ਹਾਂ, ਉਹ ਬੰਦੇ ਕੈਮਰਿਆਂ 'ਚ ਆਏ ਨੇ, ਸੀਸੀ ਕੈਮਰਿਆਂ ਦੇ ਫੁਟੇਜ ਆ, ਝਗੜੇ ਦੀ ਵੀ ਸੀਸੀ ਕੈਮਰੇ ਦੀ ਫੁਟੇਜ ਆ ਸਾਰੀ ਸਾਰੀ।
ਕੋਈ ਕੈਮਰੇ 'ਚ ਵੀ ਆਏ ਨੇ ਬੰਦੇ? ਇਹਨੂੰ ਲੈ ਕੇ ਕੋਈ ਦੁਬਾਰਾ ਤੁਹਾਡੀ ਗੱਲ ਹੋਈ ਹੈ ਨਾ?
ਪੁਲਿਸ ਨਾਲ ਜੀ?
ਨਾ, ਦੂਸਰੀ ਦੂਜੀ ਪਾਰਟੀ ਨਾਲ।
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ ਜੀ ਹੋਈ ਹੈ। ਪੁਲਿਸ ਕੋਲ ਅਸੀਂ ਦੋ ਤਿੰਨ ਵਾਰ ਜਾਏ ਅਤੇ ਕੋਈ ਕਾਰਵਾਈ ਨਹੀਂ ਹੋਈ ਹੈ।
ਕੀ ਮੰਗ ਰੱਖਦੇ ਹੋ?
ਮੰਗ ਰੱਖਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਹੈ, ਵਿਚਾਰੀ ਵਿਧਵਾ ਜਨਾਨੀ ਹੈ, ਇਹਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਮੈਨੂੰ ਵੀ ਇਨਸਾਫ ਮਿਲਣਾ ਚਾਹੀਦਾ।